ਗਾਇਸ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਅੱਜ ਮੈਂ ਚੱਲਣਾ ਆ ਫਿਰ ਤੋਂ ਸਕੂਲੇ। ਗਾਇਸ, ਅੱਜ ਹੈਗਾ ਥਰਸਡੇ ਤੇ ਪੱਗ ਬਹੁਤ ਸ਼ਾਨਦਾਰ ਵੱਜੀ ਹੈ। ਤੇ ਗਾਇਸ, ਵੱਟ ਚੈੱਕ ਕਰੋ ਤੇ ਸ਼ੇਪ ਚੈੱਕ ਕਰੋ ਬਾਈ। ਹੁਣ ਗਾਇਸ ਰੋਟੀ ਖਾਣ ਆਇਆ ਤੇ ਮੈਂ ਜਾਣਾ ਸਕੂਲੇ ਤੇ ਤੁਹਾਨੂੰ ਮਿਲਦਾ ਸਕੂਲੋਂ ਆ ਕੇ। ਬਾਏ ਗਾਇਸ। ਆ ਚੁੱਕਾ ਆ ਤੇ ਉਹੀ ਲਾਲ ਬੇਸ ਰੱਖੀ ਥੱਲੇ ਤੇ ਆ ਟੀ-ਸ਼ਰਟ ਤੇ ਆ ਪਜਾਮਾ। ਤੇ ਗਾਇਸ, ਮੌਸਮ ਸਵੇਰੇ ਤੇ ਮੀਂਹ ਪਿਆ ਨਹੀਂ ਗਾਇਸ, ਮੌਸਮ ਦਾ ਹਾਲ ਤੁਹਾਨੂੰ ਸੁਣਾਈਏ ਤੇ ਤੁਹਾਡੇ ਸਾਹਮਣੇ ਆ ਗਾਇਸ, ਕਿੱਡਾ ਸੋਹਣਾ ਮੌਸਮ ਹੋਇਆ। ਗਾਇਸ, ਮੌਸਮ ਤੇ ਬਟਾਲੇ ਦਾ ਲੱਗਦਾ ਮੈਨੂੰ। ਤੇ ਗਾਇਸ ਚੈੱਕ ਕਰੋ। ਤੇ ਹੁਣ ਗਾਇਸ ਆ ਵਿਚਾਰਾ ਇੱਦਾਂ ਹੀ ਪਿਆ ਰਹਿੰਦਾ, ਚਲਾਉਂਦਾ ਨਹੀਂ ਮੈਂ ਗਾਇਸ ਇਹਨੂੰ। ਤੇ ਗਾਇਸ, ਹੁਣ ਮੈਂ ਰੋਟੀ ਖਾਣਾ ਆ। ਅੱਜ ਬਣੀ ਆ ਮੇਰੀ ਫੇਵਰੇਟ ਕੜ੍ਹੀ ਤੇ ਕੜ੍ਹੀ ਖਾਣਾ ਗਾਇਸ। ਤੇ ਹੁਣ ਤੁਹਾਨੂੰ ਮਿਲਦੇ ਆ ਟਿਊਸ਼ਨ ਜਾਣ ਵਕਤ। ਗਾਇਸ, ਰੋਟੀ ਆ ਚੁੱਕੀ ਆਪਣੀ, ਖਾਈਏ ਗਾਇਸ, ਬਾਏ। ਕੀ ਹਾਲ ਚਾਲ ਆ? ਮੈਂ ਗਾਇਸ ਆ ਚੁੱਕਾ, ਮਤਲਬ ਉਹ ਤੇ ਚੱਲ ਬਣਾ ਲਿਆ ਸੀ ਗਾਇਸ ਕਲਿੱਪ। ਤੇ ਗਾਇਸ, ਹੁਣ ਮੈਂ ਰੋਟੀ ਪਾਣੀ ਖਾ ਲਿਆ ਤੇ ਹੁਣ ਮੈਂ ਚੱਲਣਾ ਟਿਊਸ਼ਨ ਤੇ। ਪਰਨਾ ਚੈੱਕ ਕਰੋ ਗਾਇਸ, 10 ਵਿੱਚ ਕਿੰਨੇ ਨੰਬਰ ਦੇਣਾ ਚਾਹੋਗੇ ਗਾਇਸ, ਦੱਸਿਓ ਪਰਨੇ ਨੂੰ। ਬਹੁਤਾ ਹੀ ਸ਼ਾਨਦਾਰ ਵੱਜਿਆ ਗਾਇਸ ਪਰਨਾ। ਤੇ ਆਹ ਰੁਮਾਲ ਦਿੱਤਾ ਹੈ, ਦੇਣਾ ਹੀ ਪੈਣਾ ਸੀ ਗਾਇਸ ਰੁਮਾਲ। ਤੇ ਹੁਣ ਆਪਾਂ ਚੱਲਦੇ ਹਾਂ ਗਾਇਸ ਟਿਊਸ਼ਨ ਤੇ, ਤੇ ਤੁਹਾਨੂੰ ਮਿਲਦੇ ਸਿੱਧਾ ਕਲੋਨੀ ਦੇ ਵਿੱਚ। ਬਾਏ ਗਾਇਸ। ਆਈਫੋਨ ਦੀ ਪਾਣੀ ਤੋਂ ਬਚਾਉਣ ਦੀ ਰੇਟਿੰਗ ਹੁੰਦੀ ਹੈ। ਗਾਇਸ, ਆਪਾਂ ਆ ਚੁੱਕੇ ਹਾਂ ਟਿਊਸ਼ਨ ਤੋਂ ਤੇ ਗਾਇਸ ਉੱਦਾਂ ਆਪਾਂ ਜਾਣਾ ਹੈ ਕਲੋਨੀਆਂ ਦੇ ਵਿੱਚ। ਤੇ ਮੌਸਮ ਦਾ ਹਾਲ ਚਾਲ ਕੁਛ ਇਸ ਤਰ੍ਹਾਂ, ਮੀਂਹ ਪਈ ਜਾ ਰਿਹਾ, ਪਈ ਜਾ ਰਿਹਾ। ਤੇ ਸ਼ਾਇਦ ਫੋਨ ਦੇ ਕੈਮਰੇ ਤੇ ਪੈ ਜੇ, ਤੁਹਾਨੂੰ ਨਜ਼ਰ ਆ ਨਹੀਂ ਰਿਹਾ ਹੋਣਾ। ਪੈ ਰਿਹਾ ਹੈ ਬਸ, ਪੈ ਰਿਹਾ ਹੈ, ਮਤਲਬ ਪੈ ਰਿਹਾ ਹੈ। ਦੇਖੋ ਗਾਇਸ, ਪੈ ਰਿਹਾ ਹੈ ਬਸ। ਤੇ ਪੱਡਾ ਵੀ ਨਾਲ ਆ। ਤੇ ਗਾਇਸ, ਹੁਣ ਆਪਾਂ ਚੱਲਦੇ ਆਂ ਦੀਪ ਦੇ ਜਨਮ ਦਿਨ ਤੇ। ਤੁਹਾਨੂੰ ਪਤਾ ਕੱਲ੍ਹ ਮੁੰਡੇ ਦਾ, ਦੀਪ ਦਾ ਜਨਮ ਦਿਨ ਸੀ ਤੇ ਪਾਰਟੀ ਅੱਜ ਲੈਣੀ ਆ, ਕਿਉਂਕਿ ਕੱਲ੍ਹ ਗਿਆ ਸੀ ਕਿਤੇ। ਅੱਜ ਪਾਰਟੀ ਲੈਣੇ ਗਾਇਸ ਤੇ ਤੁਹਾਨੂੰ ਵਿਖਾਉਂਦੇ ਆ ਪਾਰਟੀ ਲੈ ਕੇ। ਹੁਣ ਆਪਾਂ ਚੱਲਦੇ ਗਾਇਸ ਸਿੱਧਾ ਘਰੇ। ਬਾਏ। ਮੀਂਹ ਜਿੱਦਾਂ ਪੈ ਰਿਹਾ, ਮੈਨੂੰ ਲੱਗਦਾ ਨਹੀਂ ਮੇਰੇ ਤੋਂ ਜਾਇਆ ਜਾਣਾ। ਚੈੱਕ ਕਰੋ ਗਾਇਸ, ਮੀਂਹ ਪਈ ਜਾ ਰਿਹਾ ਹੈ ਤੇ ਲੱਗਦਾ ਨਹੀਂ ਕਿਤੇ ਜਾਇਆ ਜਾਣਾ। ਹੁਣ ਮੈਂ ਘਰੇ ਬਹਿ ਕੇ ਕੰਮ ਕੁਮ ਕਰਦਾ ਤੇ ਸਕੂਲ ਦਾ ਜਿਹੜਾ ਹੋਮਵਰਕ ਮਿਲਿਆ ਪਹਿਲੇ ਤਾਂ ਉਹ ਕਰਦਾ ਗਾਇਸ। ਤੇ ਅੱਜ ਦਾ ਵਿਊ ਗਾਇਸ ਬਹੁਤ ਸੋਹਣਾ, ਮੈਨੂੰ ਵਧੀਆ ਲੱਗਣ ਡਿਆ ਮੀਂਹ ਪੈਂਦਾ। ਪਰ ਨਾ ਗਾਇਸ ਬੰਬ ਮੇਰਾ। ਹੁਣ ਗਾਇਸ ਤੁਹਾਨੂੰ ਮਿਲਦੇ ਆ, ਜੇ ਤੇ ਮਿਲਣਾ ਆ ਠੀਕ ਆ, ਨਹੀਂ ਤਾਂ ਬਸ ਗਾਇਸ ਫਿਰ ਵੇਖਦੇ ਆ, ਜੇ ਜਾਣਾ ਹੋਇਆ ਤੇ ਜਾਵਾਂਗੇ। ਮੀਂਹ ਦਾ ਤਾਂ ਵੈਸੇ ਪਤਾ ਨਹੀਂ ਨਾਮ ਨਿਸ਼ਾਨ ਹੈਗਾ ਆ, ਮੈਂ ਮੁੱਕਣ ਨਹੀਂ ਰਿਹਾ ਮੀਂਹ। ਹੁਣ ਵੇਖਦੇ ਆ ਗਾਇਸ, ਜੇ ਜਾਣਾ ਹੋਊ ਤਾਂ ਦੱਸ ਦਾਂਗੇ, ਨਹੀਂ ਜਾਣਾ ਤਾਂ ਬਾਏ ਫਿਰ। ਗਾਇਸ, ਆਪਾਂ ਹੁਣ ਚੱਲੇ ਆ ਖਾਣ ਦੀਪ ਦੇ ਬਰਥਡੇ ਦੀ ਪਾਰਟੀ। ਚੈੱਕ ਕਰੋ ਗਾਇਸ, ਕਿੰਨੇ ਜਾਣੇ ਬਰਥਡੇ ਦੀ ਪਾਰਟੀ ਖਾਣ ਚੱਲੇ, ਚੈੱਕ ਕਰੋ ਗਾਇਸ। ਤੇ ਗਾਇਸ, ਹੁਣ ਆਪਾਂ ਚੱਲਦੇ ਆਂ ਬਰਗਰ ਖਾਣ। ਤੇ ਚੈੱਕ ਕਰੋ ਗਾਇਸ, ਦਾ ਬਰਥਡੇ, ਮੁੰਡੇ ਦਾ ਹੈਪੀ ਬਰਥਡੇ।
ਬਾਬੇ ਦੇ ਰਾਹ ਤੇ ਛੱਡਣ, ਬਸ ਉੱਥੇ ਮੰਨ ਜਾਣਗੇ।
ਤੇ ਗਾਇਸ, ਹੁਣ ਆਪਾਂ ਚੱਲਦੇ ਆਂ ਮੋੜ ਤੇ, ਤੁਹਾਨੂੰ ਮਿਲਦੇ ਗਾਇਸ। ਚੈੱਕ ਕਰੋ, ਹਜੇ ਮੌਸਮ ਫੇਰ ਉਹੀ ਆ। ਗਾਇਸ, ਆਪਾਂ ਆ ਚੁੱਕੇ ਆ ਮੋੜ ਤੇ, ਬਰਗਰ ਖਾਣ ਲੱਗੇ ਆ ਗਾਇਸ। ਹੁਣ ਆਪਾਂ ਵੇਖੋ ਭਰਾ ਨੂੰ ਸਾਰੇ ਜਾਣੇ ਆ, ਉਹ ਵੇਖੋ ਹੱਥ ਦੇਖ ਲਓ ਹੁਣ। ਭਰਾ 5 ਰੁਪਈਏ, ਠੰਡ ਲੱਗਣ ਦੀ ਮੈਨੂੰ, ਹੋਰ ਮੈਂ ਬਿਮਾਰ ਪਿਆ, ਘਰ ਦੇ ਆਏ ਬਾਅਦ ਚੋਂ ਗਾਲਾਂ ਕੱਢਣ ਮੈਨੂੰ। ਨਹੀਂ ਯਾਰ।
ਗਾਇਸ ਹੁਣ ਆਪਾਂ ਇੱਥੇ ਬਹਿੰਦੇ ਆ ਤੇ ਜਦੋਂ ਆਉਣਗੇ ਫਿਰ ਤੁਹਾਨੂੰ ਵਿਖਾਉਣੇ ਗਾਇਸ, ਜੇ ਅੱਤ ਕਰਾਉਂਦੇ ਬਾਏ। ਵਧੀਆ ਵਧੀਆ।
ਅੱਲ੍ਹੜੇ ਤੂੰ ਅੱਜ ਕੱਲੀ ਐਨਕ ਨੂੰ ਦੇਖ ਲੈ।
ਗਾਇਸ ਸਾਡੇ ਬਰਗਰ ਆ ਚੁੱਕੇ ਨੇ ਤਾਂ ਹੁਣ ਆਪਾਂ ਬਰਗਰ ਖਾਣੇ ਆ। ਗਾਇਸ ਚੈੱਕ ਕਰੋ, ਪ੍ਰੀਤ ਭਾਈ ਸਾਰੇ ਭਾਜੀ ਆ ਚੁੱਕੇ ਨੇ ਆਪਣੇ ਖਾੜੇ ਵਾਲੇ। ਤੇ ਚੈੱਕ ਕਰ ਗਏ। ਓਏ ਬਰਗਰ ਨੂੰ ਹੱਥ ਨਹੀਂ ਪਾਉਣਾ ਕਿਸੇ ਨੇ। ਗਾਇਸ ਚੈੱਕ ਕਰੋ, ਆਪਣੇ ਬਰਗਰ ਆ ਚੁੱਕੇ ਨੇ। ਹਾਂ ਆ ਵੇਖੋ ਗਾਇਸ ਸਾਰੇ।
ਕਹਿੰਦਾ ਕੀ ਹਾਲ ਕੁੱਲੜ ਭਾਈ?
ਗਾਇਸ ਚੈੱਕ ਕਰੋ, ਹੁਣ ਆਪਾਂ ਬਰਗਰ ਖਾਣੇ ਆ ਤਾਂ ਤੁਹਾਨੂੰ ਮਿਲਦੇ ਗਾਇਸ, ਬਰਗਰ ਖਾ ਲਈਏ ਬੜੇ ਕੋਈ ਨਾ ਭਾਈ।
ਹਲੇ ਗਾਇਸ ਆਪਾਂ ਖਾ ਲਿਆ ਬਰਗਰ।
ਹਾਂਜੀ ਵੀਰ ਜੀ ਖਾ ਲਿਆ ਬਰਗਰ ਤੇ ਇਹਨਾਂ ਨੇ ਵੀ ਖਾ ਲਿਆ, ਬਸ ਆਹ ਹਫਸੀ ਰਹਿ ਗਏ ਨੇ ਥੋੜੇ ਬਹੁਤੇ, ਇਹਨੂੰ ਮਿਲਿਆ ਨਹੀਂ ਹੈ।
ਹੱਥੀ ਦੇ ਦੋਵੇਂ ਹੀ ਆ।
ਆ ਵੇਖਿਓ, ਆ ਵੇਖੋ, ਇੱਧਰ ਨੂੰ ਆ ਗਿਆ ਪੰਗੇ ਨਾਲ
ਹੱਥੀ ਉਹ ਹੁੰਦੇ ਜਿਹੜੇ ਬਿੱਲ ਮੁਕਾ ਕੇ ਬਹਿ ਜਾਂਦੇ।
ਜਿਹੜਾ। ਆ ਵੇਖੋ, ਆ ਵੇਖੋ, ਆ ਵੇਖੋ, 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 ਇਕੱਠਾ ਹੀ ਅੱਧਾ ਹੀ ਬਰਗਰ ਹੈ ਮੂੰਹ 'ਚ, ਇੰਨਾ ਐਕਸਪੀਰੀਅੰਸ ਲੈ ਲੈ। ਤੂੰ ਭਰਾ ਬਰਗਰ ਦਾ ਇੰਨਾ ਨਿਸ਼ਾਨ ਹੀ ਰਹਿਣ ਦਿੱਤਾ, ਪਹਿਲੀ ਬੁਰਗੀ 'ਚ ਸਾਰਾ ਹੀ ਭਰਾ। ਲੋਕੀ ਬੁਰਗੀ ਰਹਿੰਦੇ, ਬਰਗਰ ਆਂਦਾ ਹੀ। ਖਾ ਪੀ ਲਿਆ ਸਾਰਿਆਂ ਨੇ ਤੇ ਹੁਣ ਅਸੀਂ ਜਾਣ ਨਹੀਂ ਕਰਨ ਲੱਗੇ, ਪਰ ਬਾਹਰ ਦੇ ਮੀਂਹ ਨੇ ਜੋਰਾਂ ਸ਼ੋਰਾਂ ਦਾ। ਹਾਂਜੀ ਹਾਂਜੀ, ਮੀਂਹ ਬੜਾ ਤੇਜ਼ ਆ। ਤੇ ਗਾਇਸ ਹੁਣ ਵੇਖਦੇ ਆ ਕਿੱਦਾਂ ਜਾਣਾ ਕਿੱਦਾਂ ਨਹੀਂ। ਤੇ ਆਪਣੇ ਨਾਲ ਸਾਰੇ ਛਬਰੀ ਇੱਥੇ ਹੀ ਨੇ, ਸਾਰਿਆਂ ਨਾਲੋਂ ਵੱਡਾ ਛਬਰੀ ਸਾਡਾ ਕਿੱਥੇ ਰਿਹਾ? ਇਹ ਅੱਜ ਇਹਨੇ ਚੈਨੀ ਪਾਈ ਆ, ਵੇਖੇ ਵੇਖੇ ਇਹਦਾ ਮੂੰਹ ਵੇਖਿਓ, ਇਹ ਆ ਰਿਹਾ ਆ ਨਕਲੀ ਸੋਨੇ ਦੀ ਇਹਨੇ ਉਹ ਬਾਈ ਘੜੀ ਕਦੀ ਵੇਖਿਆ? ਗਾਇਸ ਹੁਣ ਆਪਾਂ ਬਾਅਦ ਚ ਮਿਲਦੇ ਤਾਂ ਜਾਣ ਲੱਗਿਆ, ਬਾਏ ਗਾਇਸ। ਆਪਾਂ ਖਾ ਪੀ ਲਿਆ, ਹੁਣ ਆਪਾਂ ਚੱਲੇ ਆ ਘਰ ਨੂੰ। ਚੈੱਕ ਕਰੋ ਗਾਇਸ ਵਿਊ ਕਿੰਨਾ ਸ਼ਾਨਦਾਰ ਹੈ। ਸਾਰੀਆਂ ਵੀ ਗਿਆ ਮਗਰ ਸਾਡੇ ਗਾਇਸ, ਆਪਾਂ ਮੰਡੀਰ ਤੋਂ ਦੂਰ ਰਹਿਣਾ ਮੈਂ ਇਹਨਾਂ ਦੇ। ਤੇ ਹੁਣ ਗਾਇਸ ਆਪਾਂ ਘਰ ਚੱਲਦੇ ਆ ਤੇ ਤੁਹਾਨੂੰ ਮਿਲਦੇ ਸਿੱਧਾ ਘਰ ਜਾ ਕੇ। ਗਾਇਸ ਚੈੱਕ ਕਰੋ ਪਰਨੇ ਦਾ ਹਾਲ ਕੀ ਬਣ ਚੁੱਕਾ ਹੈ, ਇੰਨਾ ਗਿੱਲਾ ਹੋਏ ਹੋਏ ਹੋਏ, ਹਜੇ ਵੀ ਥੱਲੇ ਦੀ ਹੱਥ ਕਰਾਉਣਾ। ਤੇ ਚੈੱਕ ਕਰੋ ਗਾਇਸ, ਥੱਲੇ ਦੇ ਹਜੇ ਵੀ ਹੱਥ ਕਰਾਉਣਾ, ਨਹੀਂ ਲੱਭਣੇ ਤੁਹਾਨੂੰ ਗਾਇਸ। ਤੇ ਆ ਉੱਥੇ ਹੀ ਆ ਕਿਤੇ, ਆਓ ਰੇ ਓ ਰੇ ਰੇ ਗਾਇਸ। ਤੇ ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਹੈ ਗਾਇਸ ਵਧੀਆ, ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। ਬਾਏ।